ਮੈਨੂੰ ਪੀਜ਼ੇ ਦਾ ਉਹ ਇੱਧਰ ਸਿੱਧੇ ਇੱਧਰ ਆ ਦੁਕਾਨਾਂ ਹੀ ਬਣਾਉਂਦੀ ਸੀ, ਹੁਣ ਸਹੀ ਹੈ। ਕੀ ਕਹੀ ਜਾਂਦਾ ਹੈ? ਹੁਣ ਇੱਧਰੋਂ ਬਣਾ ਲਾ, ਇੱਧਰਲੇ ਪਾਸੇ ਸਾਰਾ। ਦੱਸੋ ਇਹ ਕਿਹੜੀ ਜਗ੍ਹਾ ਸਾਨੂੰ ਕਮੈਂਟਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਹੁਤ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਹਾਂ ਕਿਉਂਕਿ ਕੁਝ ਪਰਸਨਲ ਇਸ਼ੂਜ਼ ਆ ਗਏ ਸੀ, ਉਸ ਦੀ ਵਜ੍ਹਾ ਕਰਕੇ। ਤੇ ਤੁਹਾਡਾ ਸਾਡੀ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਸਾਡੀ ਸਟਾਰਟਿੰਗ ਹੋਣ ਲੱਗੀ ਹੈ ਪਹਿਲਾਂ ਕੈਨੇਡੀਅਨ ਪੀਜ਼ਾ ਤੋਂ। ਪੀਜ਼ਾ ਆਫਰ ਇਹਨਾਂ ਦੇ ਵੈਡਨਸਡੇ ਔਰ ਫਰਾਈਡੇ ਕੀ ਹੁੰਦੀ ਆਫਰ ਹੁੰਦਾ ਹੈ ਨਾ, buy one get one free। ਤੇ ਅੱਜ ਅਸੀਂ ਘੁੰਮਣ ਫਿਰਨ ਆਏ ਹਾਂ, ਠੀਕ ਹੈ। ਤੇ ਕੈਨੇਡੀਅਨ ਦਾ ਰੈਸਟੋਰੈਂਟ ਦਿਖਾ ਦੇ, ਘੁਮਾ ਦੇ ਪੂਰਾ। ਇੱਧਰ ਮੁੰਡੇ ਪਿਛਲੇ। ਅੱਜ ਅਸੀਂ ਇੱਥੇ ਘੁੰਮਣ ਆਏ ਹਾਂ। ਇਹ ਹੈਗਾ ਕੈਨੇਡੀਅਨ ਪੀਜ਼ਾ ਤੇ ਤੁਹਾਡੇ ਨਾਲ ਤੋਂ ਵੀਡੀਓ ਆਈ ਆ, ਠੀਕ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸੋ ਕਿ ਕੈਨੇਡੀਅਨ ਪੀਜ਼ਾ ਤੁਹਾਨੂੰ ਕਿੱਦਾਂ ਦਾ ਲੱਗਦਾ। ਤੇ ਅਗਲਾ ਤੁਸੀਂ ਦੱਸੋ ਕਿ ਕਿੱਦਾਂ ਦੀ ਅਸੀਂ ਵੀਡੀਓ ਪਾਈਏ। ਮੈਂ ਇੱਥੇ ਦੇਖੋ, ਇਹਨਾਂ ਨੇ ਦਿਲਜੀਤ ਦੋਸਾਂਝ ਤੇ ਸਿੱਧੂ ਮੂਸੇਵਾਲਾ ਬੜਾ ਫੇਮਸ ਕੀਤਾ ਹੋਇਆ, ਵੱਧ ਤੋਂ ਵੱਧ ਪਿਆਰ ਦਿਓ ਤੁਸੀਂ। ਫਿਰ ਹੋਰ ਅਸੀਂ ਤੁਹਾਨੂੰ ਦੂਸਰੇ ਆਇਓ ਗਾਇਜ਼ ਵੀਰੇ, ਪੀਜ਼ਾ ਖਾਣਾ ਤਾਂ।